ਮੈਨੂੰ ਲੱਗਦਾ ਜੀ, ਬੰਦੇ ਦਾ ਮੋਟਿਵ ਕਦੇ ਕੁਛ ਨਹੀਂ ਹੁੰਦਾ। ਹਰ ਜਿਵੇਂ ਦਾਣਾ ਪਾਣੀ ਬੰਦੇ ਨੂੰ ਖਿੱਚਦਾ ਹੈ, ਉੱਦਾਂ ਹੀ ਜਗ੍ਹਾ ਵੀ ਖਿੱਚਦੀ ਹੈ। ਮੈਂ ਤਾਂ ਸਗੋਂ ਆਪਣੇ ਆਪ ਨੂੰ ਅਨਲੱਕੀ ਸਮਝਦਾ ਕਿ ਮੈਂ ਇੱਥੇ ਰਹਿ ਕੇ, ਜੰਮ ਕੇ ਵੀ ਇੱਥੇ ਆਇਆ ਨਹੀਂ ਕਦੇ।
ਜਾਣਨਾ ਚਾਹਾਂਗੇ ਕਿਵੇਂ ਇੱਕ ਆਰਟਿਸਟ ਤੋਂ ਸਿੰਗਰ ਵੱਲ ਕਿਵੇਂ ਤੁਸੀਂ ਇੱਕਦਮ ਹੋ ਗਏ ਹੋ?
ਤੇ ਬੰਬੇ ਲਵ, ਜਿਵੇਂ ਲੋਕੀ ਕਹਿੰਦੇ ਯਾਰ, ਜਿੰਨੇ ਕਾਮੇਡੀਅਨ ਸਾਰੇ ਪੰਜਾਬ ਤੋਂ ਕਿਉਂ ਆਉਂਦੇ ਯਾਰ? ਕਿਉਂਕਿ ਜਿਹੜੀ ਹਾਜ਼ਰ ਜਵਾਬੀ, ਜ਼ਿੰਦਾ ਦਿਲੀ ਪੰਜਾਬੀਆਂ 'ਚ ਕਿਤੇ ਨਹੀਂ ਹੈਗੀ।
ਬਿਲਕੁਲ, ਬਿਲਕੁਲ।
ਸੀ, ਮੈਂ ਇਹਨੂੰ ਟੈਲੈਂਟ ਨਹੀਂ ਮੰਨਦਾ, ਇਹ ਤਾਂ ਸੁਭਾਅ ਆ ਪੰਜਾਬੀਆਂ ਦਾ ਹਸਾਣਾ। ਰਹੀ ਗੱਲ ਗਾਇਕੀ ਨੂੰ ਮੈਂ ਟੈਲੈਂਟ ਮੰਨਦਾ। ਮੈਂ ਜੇ ਕੋਈ ਗਾਣਾ ਗਾਵਾਂਗਾ ਇਨ ਫਿਊਚਰ, ਉਹ ਮਤਲਬ ਇੱਕ ਬਿਲੋ ਦਾ ਬੈਲਟ ਨਹੀਂ ਹੋਏਗਾ, ਇਹ ਪੱਕੀ ਗੱਲ ਹੈ।
ਹਥਿਆਰਾਂ ਦਾ ਬੜਾ ਜ਼ਿਕਰ ਹੁੰਦਾ ਜੀ, ਕਿ ਤੁਸੀਂ ਵੀ ਇਸ ਤਰ੍ਹਾਂ ਦੇ ਹਥਿਆਰਾਂ ਦੇ ਗਾਣੇ ਨੂੰ ਆਉਣ ਵਾਲੇ ਟਾਈਮ ਦੇ ਵਿੱਚ
80s ਜਿਹੜਾ ਬਾਲੀਵੁੱਡ ਸੀਗਾ, ਸਾਡਾ ਪੈਰਲਲ ਸੀਗਾ ਬਾਲੀਵੁੱਡ ਦੇ, ਤੇ ਹੁਣ ਸਾਡੇ ਜਿਹੜੇ ਦਿਲਜੀਤ ਭਾਜੀ, ਗਿੱਪੀ ਭਾਜੀ, ਅਮਰਿੰਦਰ ਗਿੱਲ, ਇਹ ਸਟਾਰਾਂ ਨੂੰ ਵੀ ਬੰਬੇ ਜਾਣਦੇ ਆ। ਤੇ ਬੰਬੇ ਕੁੜੀਆਂ ਮੁੰਡੇ, ਉਹ ਕਹਿੰਦੇ, "मुझे पंजाबी सीखनी।" ਮੈਂ ਕਿਉਂ? ਕਹਿੰਦੇ, "फ़िल्मों में काम करना।" ਮੈਂ ਕਿਹਾ, ਕਹਿੰਦੇ, "क्या, कैसे सीखे?" ਮੈਂ ਉਹਨਾਂ ਨੂੰ ਪੰਜਾਬੀ ਹੱਸ ਕੇ ਕਹਿੰਦਾ, ਮੈਂ ਕਿਹਾ, "ਪਹਿਲਾਂ ਗਾਲਾਂ ਸਿੱਖ ਲਓ।"
ਉਹ ਕਈ ਸਟਾਰ ਹੈ ਜਿਨ੍ਹਾਂ ਦਾ ਨਸ਼ੇ ਦੇ ਵਿੱਚ ਨਾਮ ਆ ਚੁੱਕਿਆ ਹੈ, ਚਾਹੇ ਅਸੀਂ ਕਾਮੇਡੀ ਭਾਰਤੀ ਦੀ ਗੱਲ ਕਰ ਲਈਏ ਜਾਂ ਹੋਰ ਐਕਟਰਸ ਦੀ ਗੱਲ ਕਰ ਲਈਏ, ਕਈਆਂ ਦਾ ਨਾਮ ਆ ਰਿਹਾ। ਤੁਸੀਂ ਕਿਵੇਂ ਦੇਖਦੇ ਹੋ ਕਿ ਕਿੰਨੇ ਕੁ ਜਕੜ 'ਚ ਬਾਲੀਵੁੱਡ ਆ ਚੁੱਕਿਆ ਜੀ ਨਸ਼ੇ? ਕਿਸਾਨੀ ਦਾ ਮੁੱਦਾ ਬੜਾ ਚੱਲਿਆ ਹੋਇਆ ਇਸ ਵੇਲੇ, ਜੋ ਪੰਜਾਬ ਦੇ ਕਿਸਾਨ ਹੈ ਪੰਜਾਬ ਤੋਂ ਦਿੱਲੀ ਵੱਲ ਚਲੇ ਗਏ। ਤੁਸੀਂ ਕਿਵੇਂ ਦੇਖਦੇ ਹੋ ਕਿਸਾਨਾਂ ਦੇ ਸੰਘਰਸ਼ ਨੂੰ? ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ ਪੰਜਾਬ ਟੀਵੀ ਤੇ ਮੈਂ ਹਾਂ rakeshrana। ਜਿਵੇਂ ਕਿ ਸਾਡੀ ਹਮੇਸ਼ਾ ਹੀ ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਆਪਣੇ ਸਰੋਤਿਆਂ ਨੂੰ ਅਜਿਹੇ ਕਲਾਕਾਰਾਂ ਨਾਲ ਰੂਬਰੂ ਕਰਾਈਏ ਜੋ ਕਿ ਖਾਸ ਕਰ ਪੰਜਾਬ ਦਾ ਨਾਮ ਰੋਸ਼ਨ ਕਰਕੇ ਪੰਜਾਬ, ਆਪਣੇ ਇਲਾਕੇ ਦਾ ਨਾਮ ਰੋਸ਼ਨ ਕੀਤਾ ਜਿਨ੍ਹਾਂ ਨੇ। ਤੇ ਸਭ ਤੋਂ ਵੱਡੀ ਗੱਲ ਅਸੀਂ ਕਰਨ ਜਾ ਰਹੇ ਕਿ ਇਸ ਸਮੇਂ ਜੋ ਅਸੀਂ ਗੱਲ ਕਰਨ ਜਾ ਰਹੇ ਹਾਂ, ਸਾਡੇ nangal ਸ਼ਹਿਰ ਦੇ ਵਿੱਚ ਪਹੁੰਚੇ ਨੇ ਜਸਵੰਤ ਰਾਠੌਰ ਜੀ। ਜਿਵੇਂ ਕਿ ਸਾਰੇ ਜਾਣਦੇ ਨੇ ਕਿ ਪੰਜਾਬ ਦੇ ਸ਼ਹਿਰ ਤੋਂ ਉੱਠ ਕੇ ਬੰਬੇ ਵਰਗੇ ਸ਼ਹਿਰ ਦੇ ਵਿੱਚ ਜਾ ਕੇ ਆਪਣਾ ਨਾਮ ਬਣਾਉਣਾ ਕਿੰਨਾ ਟਫ ਹੁੰਦਾ ਹੈ, ਪਰ ਫਰਸ਼ ਤੋਂ ਅਰਸ਼ ਤੱਕ ਦਾ ਸਫ਼ਰ ਇਹਨਾਂ ਨੇ ਕਿਵੇਂ ਤੈਅ ਕੀਤਾ, ਉਹ ਸਾਰੀ ਗੱਲ ਕਰਾਂਗੇ ਇਹਨਾਂ ਨਾਲ। ਪਰ ਫਿਲਹਾਲ ਜੇ ਅਸੀਂ ਗੱਲ ਕਰੀਏ, ਪੰਜਾਬ ਟੀਵੀ ਤੇ ਇਸ ਸਮੇਂ ਮੌਜੂਦ ਨੇ ਰਾਠੌਰ ਸਾਹਿਬ। ਸਭ ਤੋਂ ਪਹਿਲਾਂ ਪੰਜਾਬ ਟੀਵੀ ਤੇ ਤੁਹਾਡਾ ਸਵਾਗਤ ਹੈ ਜੀ।
Thank you, thank you ਭਾਜੀ। ਪੰਜਾਬ ਟੀਵੀ ਦੇ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਜਾਣਨਾ ਚਾਹਾਂਗੇ, ਤੁਸੀਂ ਅੱਜ nangal ਆਏ ਹੋ ਤੇ nangal ਆਉਣ ਦਾ ਮੇਨ ਮੋਟਿਵ ਕੀ ਸੀਗਾ ਜੀ ਅੱਜ ਤੁਹਾਡਾ?
ਮੈਨੂੰ ਲੱਗਦਾ ਜੀ ਬੰਦੇ ਦਾ ਮੋਟਿਵ ਕਦੇ ਕੁਝ ਨਹੀਂ ਹੁੰਦਾ, ਹਰ ਜਿਵੇਂ ਦਾਣਾ ਪਾਣੀ ਬੰਦੇ ਨੂੰ ਖਿੱਚਦਾ ਹੈ, ਉੱਦਾਂ ਹੀ ਜਗ੍ਹਾ ਵੀ ਖਿੱਚਦੀ ਹੈ। ਮੈਂ ਤਾਂ ਸਗੋਂ ਆਪਣੇ ਆਪ ਨੂੰ ਅਨਲੱਕੀ ਸਮਝਦਾ ਕਿ ਮੈਂ ਇੱਥੇ ਰਹਿ ਕੇ, ਜੰਮ ਕੇ ਵੀ ਇੱਥੇ ਆਇਆ ਨਹੀਂ ਕਦੇ, ਤੇ ਕਿਉਂਕਿ ਸੁਣਦੇ ਹੁੰਦੇ ਸੀਗੇ ਮਾਤਾ ਨੈਣੇ ਵੀ anandpursahib ਤਾਂ ਆਇਆ ਹੀ, nangal ਦੇ ਵਿੱਚ ਕਦੇ ਸਬੱਬ ਨਹੀਂ ਬਣਿਆ। ਬਟ ਮੈਂ thanks ਕਰਦਾ ਆਪਣੇ ਸਿੱਧੂ ਭਾਜੀ ਦਾ, ਕਿਉਂਕਿ ਇਹ ਜਿਹੜਾ ਸੀ ਪ੍ਰੋਜੈਕਟ ਕੀਤਾ ਉਹਦੇ ਵਿੱਚ ਇਹਨਾਂ ਨੇ ਬਹੁਤ ਸਾਥ ਦਿੱਤਾ, ਤੇ ਇਹਨਾਂ ਦੇ ਰਿਸ਼ਤੇਦਾਰ ਕਹਿ ਲਓ, ਭਰਾ ਕਹਿ ਲਓ, ਦੋਸਤ ਕਹਿ ਲਓ, ਜਿਨ੍ਹਾਂ ਨੂੰ ਆਪਾਂ ਜਿਨ੍ਹਾਂ ਦੇ ਘਰ ਰੁਕੇ ਹਾਂ, ਲੱਕੀ ਭਾਜੀ 6 ਨੰਬਰ ਵਾਰਡ ਤੋਂ, ਰਣਜੀਤ ਸਿੰਘ ਭਾਜੀ ਤੇ ਸਮਾਜ ਸੇਵੀ ਨੇ ਪੂਰਾ ਪਰਿਵਾਰ। ਤੇ ਜਿਵੇਂ ਮੈਂ ਸੁਣਿਆ ਵੀ ਨੇਚਰ ਜਿੱਦਾਂ ਦੀ ਹੁੰਦੀ, ਉਹ 'ਚ ਰਹਿਣ ਵਾਲੇ ਬੰਦੇ ਵੀ ਉੱਦਾਂ ਦੇ ਹੁੰਦੇ। ਸੋ ਉਹਨਾਂ ਨਾਲ ਮਿਲ ਕੇ ਐਂ ਲੱਗਾ ਕਿ ਵਾਕਈ ਯਾਰ ਮੈਂ ਤਾਂ ਬੜਾ ਮਿਸ ਕਰਤਾ, ਤੇ ਮੈਨੂੰ ਬੜਾ ਆਪਣੇ ਆਪ ਤੇ ਇਹ ਵੀ ਹੋ ਰਿਹਾ ਕਿ ਮੈਂ ਬੜਾ ਲੇਟ ਹੋ ਗਿਆ, ਬਟ ਮੈਂ ਹੁਣ ਆਉਂਦਾ ਰਵਾਂਗਾ nangal. ਬਹੁਤ ਚੰਗਾ ਲੱਗਿਆ ਭਾਜੀ ਆ ਕੇ।
ਜੀ ਬਿਲਕੁਲ ਸਰ, ਪ੍ਰੋਜੈਕਟ ਦੀ ਗੱਲ ਕਰਦੇ ਆ, ਜਿਵੇਂ ਕਿ ਤੁਹਾਡਾ ਨਵਾਂ ਪ੍ਰੋਜੈਕਟ ਆ ਰਿਹਾ ਜੀ, ਤੁਸੀਂ ਇੱਕ ਗਾਣਾ ਰਿਲੀਜ਼ ਹੋਇਆ ਤੁਹਾਡਾ। ਇਸ ਤੋਂ ਪਹਿਲਾਂ ਜੇ ਅਸੀਂ ਗੱਲ ਕਰੀਏ, ਤੁਸੀਂ ਮਮਿਕਰੀ ਆਰਟਿਸਟ ਦੇ ਤੌਰ ਤੇ ਆਪਣੀ ਇੱਕ ਪਹਿਚਾਣ ਬਣਾ ਚੁੱਕੇ ਹੋ। ਕਪਿਲ ਸ਼ਰਮਾ ਦੇ ਸ਼ੋਅ ਵਿੱਚ ਵੀ ਤੁਸੀਂ ਆਪਣਾ ਜੋ ਆਪਣਾ ਟੈਲੈਂਟ ਹੈ ਉਸ ਨੂੰ ਦਿਖਾ ਚੁੱਕੇ ਹੋ। ਸਰ, ਜਾਣਨਾ ਚਾਹਾਂਗੇ ਕਿਵੇਂ ਇੱਕ ਆਰਟਿਸਟ ਤੋਂ ਸਿੰਗਰ ਵੱਲ ਕਿਵੇਂ ਤੁਸੀਂ ਇੱਕਦਮ ਹੋ ਗਏ ਹੋ?
<laughs> ਉਹ ਗੱਲ ਇੱਦਾਂ ਹੁੰਦੀ ਹੈ ਕਿ ਕਈ ਚੀਜ਼ਾਂ ਜਿਵੇਂ ਦੁਕਾਨ ਦੇ ਵਿੱਚ ਸਮਾਨ ਪਿਆ ਹੁੰਦਾ, ਗੋਦਾਮ 'ਚ ਪਿਆ ਹੁੰਦਾ, ਉਹ ਕੱਢਦੇ ਉਦੋਂ ਹੀ ਆ ਜਦੋਂ ਉਹਦੀ ਲੋੜ ਪੈਂਦੀ ਆ, ਪਹਿਲਾਂ ਉਹ ਰੱਖਿਆ ਹੁੰਦਾ ਕੋਲਡ।
ਲੋੜ ਪੈਂਦੀ ਜੀ।
ਤੇ ਸਿੰਗਿੰਗ ਦਾ ਇੱਦਾਂ ਹੈ ਵੀ ਮੇਰੇ ਖਿਆਲ ਹਰ ਪੰਜਾਬੀ ਸਾਡਾ ਦੁਨੀਆ 'ਚ ਜਿੱਥੇ ਵੀ ਗਿਆ ਆ, ਨੱਚਣਾ, ਗਾਣਾ, ਹਸਾਣਾ ਪੰਜਾਬੀਆਂ ਦਾ ਜ਼ਿੰਮਾ।
ਬਿਲਕੁਲ।
ਸਾਨੂੰ ਵੀ ਅਕਸਰ ਬੰਬੇ ਜਿਵੇਂ ਲੋਕੀ ਕਹਿੰਦੇ ਯਾਰ ਜਿੰਨੇ ਕਾਮੇਡੀਅਨ ਸਾਰੇ ਪੰਜਾਬ ਤੋਂ ਕਿਉਂ ਆਉਂਦੇ ਯਾਰ, ਜਿੰਨੇ ਵੀ ਵੱਡੇ ਵੱਡੇ ਕਪਿਲ ਸ਼ਰਮਾ, ਲਹਿਰੀ, ਭਾਰਤੀ, ਦੀਪਕ ਰਾਜਾ, ਕਟਾਈ ਠਾਕੁਰ, ਸੁਗੰਧਾ, ਘੁੱਗੀ ਭਾਈ, ਚਲੋ ਮੈਂ ਵੀ ਵਿੱਚ ਕਿਤੇ ਮਾੜਾ ਮੋਟਾ ਲਿਸਟ 'ਚ ਹੈਗਾ ਆ।
ਜਸਵੰਤ ਰਾਠੌਰ ਜੀ।
ਤੇ ਉਹਨਾਂ ਨੂੰ ਮੈਂ ਇਹੀ ਦੱਸਦਾ ਨਾ, ਤੁਸੀਂ ਮੈਂ ਕਿਹਾ ਕਦੇ ਪੰਜਾਬ ਆ ਕੇ ਦੇਖੋ ਤੇ ਵਿਚਰੋ, ਉੱਥੇ ਆਮ ਬੰਦਾ ਕਾਮੇਡੀਅਨ ਆ, ਅਸੀਂ ਸਿਰਫ ਪੇਸ਼ਾ ਬਣਾ ਲਿਆ, ਕਿਉਂਕਿ ਜਿਹੜੀ ਹਾਜ਼ਰ ਜਵਾਬੀ ਜ਼ਿੰਦਾ ਦਿਲੀ ਪੰਜਾਬੀਆਂ 'ਚ ਕਿਤੇ ਨਹੀਂ ਹੈਗੀ।
ਜੀ ਬਿਲਕੁਲ ਬਿਲਕੁਲ।
ਸੀ ਮੈਂ ਇਹਨੂੰ ਟੈਲੈਂਟ ਨਹੀਂ ਮੰਨਦਾ, ਇਹ ਤਾਂ ਸੁਭਾਅ ਆ ਪੰਜਾਬੀਆਂ ਦਾ ਹਸਾਣਾ। ਰਹੀ ਗੱਲ ਗਾਇਕੀ ਨੂੰ ਮੈਂ ਟੈਲੈਂਟ ਮੰਨਦਾ, ਜਿਹੜਾ ਟੈਲੈਂਟ ਮੈਂ ਕਈ ਛੁਪਾ ਕੇ ਰੱਖਿਆ ਸੀ, ਕਹਿ ਲਓ ਸਬੱਬ ਨਹੀਂ ਸੀ ਬਣਿਆ, ਤੇ ਕਹਿ ਲਓ ਲੋਕਡਾਊਨ ਨੇ ਕੱਢਤਾ। ਲੋਕਡਾਊਨ ਜਦੋਂ ਸਾਰੇ ਬੰਦੇ ਨਿਰਾਸ਼ ਸੀਗੇ, ਹਰ ਬੰਦਾ ਆਪਣੇ ਆਪ 'ਚ ਗੁੰਮ ਸੀਗਾ, ਰਿਸ਼ਤੇਦਾਰ ਰਿਸ਼ਤੇਦਾਰ ਨੂੰ ਨਹੀਂ ਪੁੱਛ ਰਿਹਾ ਸੀ, ਠੀਕ ਆ, ਆਪਣੇ ਆਪ 'ਚ ਬੜੇ ਹੀ ਵੱਧ ਤੋਂ ਵੱਧ ਮਨੋਰੰਜਨ ਤੁਹਾਡਾ ਟੀਵੀ ਸੀਗਾ ਜਾਂ ਆਪਣਾ ਮੋਬਾਈਲ।
ਹੂੰ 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 ਜੀ
ਤੇ ਉਦੋਂ ਫਿਰ ਮੇਰੇ ਅੰਦਰ ਵੀ ਵਾਵਰੋਲੇ ਹੋਏ ਵੀ ਮੈਂ ਕੀ ਕਰਾਂ। ਫਿਰ ਮੇਰੇ ਕਈ ਚੀਜ਼ਾਂ ਇੱਦਾਂ ਦੀਆਂ ਸੀ ਜਿਹੜੀਆਂ ਜ਼ਿੰਦਗੀ 'ਚ ਮੈਂ ਕਰਨੀਆਂ ਸੀਗੀਆਂ, ਜਿਵੇਂ ਮੈਂ ਥੋੜ੍ਹਾ ਜਿਹਾ ਇੱਕ ਸੰਜੀਦਾ ਪੱਖ ਵੀ ਆ ਹੈ ਨਾ ਜਿਹੜਾ ਬਾਅਦ 'ਚ ਨਜ਼ਰ ਆਉਂਦਾ, ਅਤੇ ਮੈਂ ਸ਼ੋਰਟ ਫਿਲਮਾਂ ਬਣਾਈਆਂ, ਦੇਖੀਆਂ, ਸੁਣੀਆਂ, ਪੜ੍ਹੀਆਂ, ਕਿਤਾਬਾਂ ਪੜ੍ਹੀਆਂ, ਅਤੇ ਮੇਰੇ 'ਚ ਗੀਤ ਦੀ ਜਿਹੜੀ ਗਾਣ ਦੀ ਸੀਗੀ ਇੱਕ ਟੈਲੈਂਟ, ਕਿਉਂਕਿ ਸਕੂਲ ਟਾਈਮ ਮੇਰੀ ਜਿਹੜੀ ਸਕੂਲ 'ਚ ਪਹਿਚਾਣ ਸਿੰਗਰ ਦੀ ਸੀਗੀ।
ਹੂੰ ਜੀ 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 ਬਿਲਕੁਲ।
ਅਤੇ ਫਿਰ ਇੱਕ ਮੁੱਦਾ ਜਿਹੜਾ ਸੀ ਦਾਰਾ ਸਿੰਘ ਜਿੰਮ ਦੇ ਵਿੱਚ, ਉਹ ਮੈਨੂੰ ਲੱਗਦਾ ਬੜਾ ਵੱਡਾ ਮੁੱਦਾ ਸੀਗਾ। ਪਹਿਲਵਾਨੀ ਨੂੰ ਮੈਂ ਬਹੁਤ ਪਿਆਰ ਕਰਦਾ, ਸਤਿਕਾਰ ਕਰਦਾ, ਅਤੇ ਮੈਨੂੰ ਲੱਗਦਾ ਕਾਮੇਡੀ ਦੇ ਵਿੱਚ ਐਵੇਂ ਮਜ਼ਾਕ ਨਾ ਬਣ ਜੇ, ਸੋ ਤਾਂ ਕਰਕੇ ਫਿਰ ਮੈਂ ਇਹਨੂੰ ਗਾਣੇ ਦਾ ਰੂਪ ਦਿੱਤਾ, ਕਿਉਂਕਿ ਗਾਣਾ ਵਾਰ-ਵਾਰ ਸੁਣਿਆ ਜਾਂਦਾ, ਕਾਮੇਡੀ ਸਿਰਫ ਇੱਕੋ ਵਾਰ ਦੇਖੀ ਜਾਂਦੀ ਹੈ।
ਜੀ ਬਿਲਕੁਲ।
ਅਸੀਂ ਚਾਹਾਂਗੇ ਕਿ ਸਾਡੇ ਜੋ ਦਰਸ਼ਕ ਹੈ ਉਸ ਗਾਣੇ ਦੇ ਦੋ ਬੋਲ ਤੁਹਾਡੇ ਮੂੰਹ ਤੋਂ ਜ਼ਰੂਰ ਸੁਣਨ ਜੀ।
ਜੀ, ਇਹ ਰਵੀ ਦਾਰਾ ਜੀ, ਇਹ ਉਹਨਾਂ ਨੇ ਗਾਣਾ ਲਿਖਿਆ ਜੀ ਤੇ ਮਿਊਜ਼ੀਕਲ ਰੂਟਸ ਨੇ ਮਿਊਜ਼ਿਕ ਦਿੱਤਾ ਆ। ਉਹ ਡੰਬਲ ਹੱਥ ਵਿੱਚੋਂ ਛੁੱਟੇ ਪੰਜਾਬੀਆਂ ਦੇ, ਅੰਦਰ ਵੜ ਕੇ ਵਿੱਚ ਮਕਾਨ ਬੈਠੇ, ਡੂੰਘੀ ਨੀਂਦ ਵਿੱਚ ਸੌਂ ਗਈਆਂ ਕਸਰਤਾਂ ਨੇ, ਉਹ ਹੱਥ ਮੱਥੇ ਤੇ ਰੱਖ ਪਰੇਸ਼ਾਨ ਬੈਠੇ। ਦਾਰਾ ਸਿੰਘ ਜਿਮ ਦੇ ਵਿੱਚੋਂ ਭੁੱਬਾਂ ਮਾਰ ਰੋ ਪਿਆ, ਦਾਰਾ ਸਿੰਘ ਜਿਮ ਦੇ ਵਿੱਚੋਂ ਭੁੱਬਾਂ ਮਾਰ ਰੋ ਪਿਆ। ਕਿੱਥੇ ਗਏ ਗੱਭਰੂ ਸਾਰੇ, ਕੀ ਭਾਣਾ ਹੋ ਗਿਆ? ਕਿੱਥੇ ਗਏ ਗੱਭਰੂ ਸਾਰੇ, ਕੀ ਭਾਣਾ ਹੋ ਗਿਆ? ਲੱਗਦਾ ਏ ਮਾਲਕ ਜਿਮ ਦਾ ਹੋਇਆ ਕੰਗਾਲ ਜਿਹਾ, ਹੋਇਆ ਕੰਗਾਲ ਜਿਹਾ। ਡੰਬਲਾਂ ਨੂੰ ਦੂਰੋਂ ਦਿਸਦਾ ਲੱਗਿਆ ਜੰਗਾਲ ਜਿਹਾ, ਡੰਬਲਾਂ ਨੂੰ ਦੂਰੋਂ ਦਿਸਦਾ ਲੱਗਿਆ ਜੰਗਾਲ ਜਿਹਾ, ਡੰਬਲਾਂ ਨੂੰ ਦੂਰੋਂ ਦਿਸਦਾ। ਤੇ ਬਾਕੀ ਤੁਸੀਂ ਜਾ ਕੇ ਦੇਖਿਓ ਜੀ YouTube ਤੇ।
ਬਿਲਕੁਲ ਸਰ, ਗਾਣਾ ਜਿਵੇਂ ਕਿ ਨੌਜਵਾਨਾਂ ਨੂੰ ਪ੍ਰੇਰਿਤ ਹੀ ਗਾਣਾ ਹੈ ਤੁਹਾਡਾ ਯੁਵਾਵਾਂ ਵਾਸਤੇ ਤੇ ਕਿਸ ਤਰ੍ਹਾਂ ਦੇ ਗਾਣੇ ਸਰ ਆਉਣ ਵਾਲੇ ਜਿਹੜੇ ਪ੍ਰੋਜੈਕਟ ਹੈ, ਕਿਸ ਤਰ੍ਹਾਂ ਦੇ ਗਾਣੇ ਲੈ ਕੇ ਆਓਗੇ ਤੁਸੀਂ ਫਿਰ?
ਜੀ। ਹਜੇ ਤਾਂ ਕੋਈ ਪਲਾਨ ਨਹੀਂ ਭਾਜੀ, ਬਸ ਇਹ ਕਿ ਮੈਨੂੰ ਲੱਗਦਾ ਕਿ ਸਿਰਫ ਗਾਣਾ ਮਕਸਦ ਨਹੀਂ ਹੋਣਾ ਚਾਹੀਦਾ, ਤੁਸੀਂ ਵਿੱਚ ਜੋ ਪਰੋਸਦੇ ਹੋ, ਜਿਵੇਂ ਆਪਾਂ ਰੋਟੀ ਕਿਸੇ ਗੈਸਟ ਨੂੰ ਪਕਾ ਕੇ ਦਿੰਦੇ ਆ ਨਾ, ਉਹ ਰੋਟੀ ਤਾਂ ਉਹ ਘਰੇ ਵੀ ਖਾਂਦਾ, ਬਟ ਜਿਹੜਾ ਅਸੀਂ ਤਰੀਕਾ, ਮਹਿਮਾਨ ਨਵਾਜੀ, ਜਿਹੜੀ ਸ਼ਰਧਾ ਹੁੰਦੀ, ਉਹ ਮੇਨ ਹੁੰਦੀ ਆ ਵੀ ਤੁਸੀਂ ਕਿਸ ਭਾਵਨਾ ਉਹਨੂੰ ਖਵਾਉਂਦੇ ਹੋ। ਕਈ ਵਾਰੀ ਸੁੱਕੀ ਰੋਟੀ ਵੀ ਸਵਾਦ ਲੱਗਦੀ ਹੈ, ਲੰਗਰ ਦੀ ਦਾਲ ਬੜੀ ਸਵਾਦ ਹੁੰਦੀ, ਉਹ 'ਚ ਕਿਹੜਾ ਕੁਝ ਪੈਂਦੇ, ਬਣੇਵੇਂ ਥੋੜ੍ਹੀ ਪੈਂਦੇ, ਬਟ ਉਹ ਸਵਾਦ ਹੁੰਦੀ, ਉਹ 'ਚ ਭਾਵ ਹੁੰਦਾ। ਉੱਦਾਂ ਹੀ ਤੁਹਾਡੀ ਕਲਾ ਜਾਂ ਕੋਈ ਵੀ ਤੁਸੀਂ ਕਰਦੇ ਹੋ ਕੰਮ, ਚਾਹੇ ਛੋਟਾ ਵੱਡਾ, ਉਹ 'ਚ ਭਾਵ ਚੰਗਾ ਹੋਣਾ ਚਾਹੀਦਾ। ਮੈਂ ਜੇ ਕੋਈ ਗਾਣਾ ਗਾਵਾਂਗਾ ਇਨ ਫਿਊਚਰ, ਉਹ ਮਤਲਬ ਇੱਕ ਬਿਲੋ ਦਾ ਬੈਲਟ ਨਹੀਂ ਹੋਏਗਾ, ਇਹ ਪੱਕੀ ਗੱਲ ਹੈ। ਤੇ ਚੰਗੀ ਪਾਇਦਾਰ ਲੇਖਣੀ ਹੋਏਗੀ, ਚੰਗਾ ਫਿਲਮਾਂਕਣ ਹੋਏਗਾ। ਤੇ ਕਿਉਂਕਿ ਗਾਣਾ ਮੈਨੂੰ ਹੁਣ ਸਮਝ ਆ ਗਈ ਕਿ ਗਾਣਾ ਬਹੁਤ ਵੱਡਾ ਹੀਰੋਇਜ਼ਮ ਹੈ। ਮੈਨੂੰ ਲੇਟ ਸਮਝ ਆਈ, ਮੈਂ ਥੋੜ੍ਹਾ ਆਲਸੀ ਹਾਂ, ਬਟ ਗਾਣਾ ਪੰਜਾਬੀ ਦਾ ਜਿਹੜਾ ਦੇਖੋ, ਜਿਹੜਾ ਪੰਜਾਬ 'ਚ ਸਿੰਗਰ ਹਿੱਟ ਆ, ਉਹ ਹੀਰੋ ਵੀ ਹੈ ਫਿਲਮਾਂ 'ਚ। ਇਸੇ ਕਰਕੇ ਮੇਰੇ ਰਸਤੇ ਵੀ ਖੁੱਲ੍ਹਣਗੇ ਤੇ ਮੈਂ ਤਾਂ ਗਾਵਾਂਗਾ ਹੀ ਗਾਵਾਂਗਾ, ਤੇ ਵਿੱਚ ਵਿੱਚ ਕਾਮੇਡੀ ਵੀ ਚੱਲਦੀ ਰਹੇਗੀ। ਜਿੱਦਾਂ ਦਾ ਗਾਹਕ ਆਏਗਾ ਦੁਕਾਨ ਤੇ, ਆਪਾਂ ਉੱਦਾਂ ਦਾ ਪਰੋਸ ਦਾਂਗੇ।
ਤੇ ਜੇ ਅਸੀਂ ਗੱਲ ਕਰੀਏ, ਅੱਜ ਕੱਲ੍ਹ ਗਾਣਿਆਂ 'ਚ ਹਥਿਆਰਾਂ ਦਾ ਬੜਾ ਜ਼ਿਕਰ ਹੁੰਦਾ ਜੀ, ਕਿ ਤੁਸੀਂ ਵੀ ਇਸ ਤਰ੍ਹਾਂ ਦੇ ਹਥਿਆਰਾਂ ਦੇ ਗਾਣੇ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਗਾਓਗੇ ਇਸ ਤਰ੍ਹਾਂ ਦੇ ਗਾਣੇ ਵੀ?
ਦੇਖੋ ਜੀ, ਮੈਂ ਮੰਨਦਾ ਤਾਂ ਹਥਿਆਰ ਤਾਂ ਸਾਡੇ ਗੁਰੂ ਸਾਹਿਬ ਦੀ ਬਖਸ਼ਿਸ਼ ਹੈ, ਬਟ ਹਥਿਆਰ ਬੰਦੇ ਦਾ ਜਜ਼ਬਾ ਹੁੰਦਾ।
ਮੈਨੂੰ ਨਹੀਂ ਲੱਗਦਾ ਕਿ ਦੋ ਚੀਜ਼ ਤਰ੍ਹਾਂ ਦੀ ਕਲਾ ਹੈ, ਇੱਕ ਸਮਾਜ 'ਚ ਜੋ ਵਿਚਰ ਰਿਹਾ ਉਹਨੂੰ ਅਸੀਂ ਪਰਦੇ ਤੇ ਦਿਖਾਉਂਦੇ ਵੀ ਆਹ ਹੁੰਦਾ ਪਿਆ, ਇੱਕ ਜੋ ਨਹੀਂ ਹੋਣਾ ਚਾਹੀਦਾ ਉਹ ਵੀ ਦਿਖਾਉਣਾ ਚਾਹੀਦਾ, ਕਿਉਂਕਿ ਕਲਾਕਾਰ ਕਿਤੇ ਨਾ ਕਿਤੇ ਸਰਮੌਰ ਹੁੰਦੇ ਆ, ਉਹਨੂੰ ਫੋਲੋ ਕਰਦੇ ਆ ਲੋਕੀ, ਤੇ ਇੱਕ ਜ਼ਿੰਮੇਵਾਰੀ ਹੁੰਦੀ ਆ ਹਟ ਕੇ। ਜੇ ਤੁਸੀਂ ਉਹੀ ਗੱਲ ਸਸਤੀ ਸ਼ੋਹਰਤ ਲਈ ਆਹ ਚੀਜ਼ਾਂ ਕਰ ਦੋ, ਬੱਲੇ ਬੱਲੇ ਤਾਂ ਹੋ ਜਾਂਦੀ ਆ। ਨੋ ਡਾਊਟ ਜਿਹੜਾ ਸਾਡਾ ਗਾਣਾ ਆਮ ਲੋਕਾਂ ਨੂੰ ਨਹੀਂ ਸਮਝ ਆਏਗਾ ਸ਼ਾਇਦ ਉਹ, ਕਿਉਂਕਿ ਇੱਥੇ ਭੰਗੜਾ ਨਹੀਂ, ਉੱਦਾਂ ਦੀ ਨਹੀਂ ਆ, ਬਟ ਇਹ ਇੱਕ ਸੋਚ ਹੈ, ਇੱਕ ਸਟਾਇਰ ਆ ਜਿਹੜਾ ਦੇਰ ਨਾਲ ਸਮਝ ਆਏਗਾ। ਫੁੱਲਝੜੀ ਨਹੀਂ ਹੈ, ਫੁੱਲਝੜੀ ਜਗਮਗ ਜਗਮਗ ਕਰਦੀ, ਮੁੜ ਕੇ ਸਾਈਡ ਤੇ ਸੁੱਟਣੀ ਪੈਂਦੀ ਉਹ 2 ਕੁ ਮਿੰਟ ਹੀ। ਜੇ ਕਿ ਅਗਰਬੱਤੀ ਹੁੰਦੀ ਹੈ, ਪੂਰੀ ਰਾਤ ਧੁਖਦੀ ਹੈ। ਤੇ ਇਹ ਮੇਰਾ ਕ੍ਰੈਡਿਟ ਨਹੀਂ, ਪੂਰੀ ਟੀਮ ਦਾ, ਇਹ 'ਚ ਮਿਹਨਤ ਆ 5-7 ਮਹੀਨੇ ਦੀ, ਤੇ ਇੱਕ ਜਜ਼ਬਾ ਮੇਰਾ 20 ਸਾਲਾਂ ਦਾ। 20 ਸਾਲ ਤੋਂ ਪਹਿਲਾਂ ਦਾਰਾ ਸਿੰਘ ਸਾਹਿਬ ਨੂੰ ਮੈਂ ਮਿਲਿਆ ਸੀਗਾ, 20 ਸਾਲ ਤੇ ਉਹਨਾਂ ਦੀ ਮੇਰੀ ਜਰਨੀ ਜਿਹੜੀ ਉਹ ਇਸ ਗਾਣੇ 'ਚ ਆ, ਉਹ ਮੁਹੱਬਤ ਹੈ ਇਸ ਗਾਣੇ 'ਚ। ਸੋ ਮੈਂ ਇਸ ਕਰਕੇ ਕਹਿੰਦਾ, ਮੈਂ ਬੇਨਤੀ ਕਰਦਾ, ਘੱਟੋ ਘੱਟ ਮੈਂ ਤਾਂ ਇੱਦਾਂ ਦਾ ਕੰਮ ਨਹੀਂ ਕਰਾਂਗਾ, ਗਾਣਾ ਮੈਂ ਉਹ ਗਾਵਾਂਗਾ, ਕੰਮ ਮੈਂ ਉਹ ਕਰਾਂਗਾ ਜਿਹੜਾ ਕੋਈ ਸੇਧ ਦੇਵੇ ਸਮਾਜ ਨੂੰ। ਐਂਟਰਟੇਨਮੈਂਟ ਠੀਕ ਆ, ਨੱਚੋ ਗਾਓ ਜ਼ਰੂਰੀ ਆ, ਬਟ ਕਿਤੇ ਨਾ ਕਿਤੇ ਉਹ ਹੈਲਦੀ, ਇੱਕ ਉਹਦੀ ਖੁਰਾਕ ਹੈਲਦੀ ਹੋਣੀ ਚਾਹੀਦੀ ਆ, ਨਾ ਕਿ ਨੈਗੇਟਿਵ ਹੋਣੀ ਚਾਹੀਦੀ ਆ।
ਜੀ ਬਿਲਕੁਲ, ਬੜੀ ਅੱਛੀ ਸੋਚ ਹੈ ਤੁਹਾਡੀ ਸਰ। ਤੇ ਜਾਣਨਾ ਚਾਹਾਂਗੇ, ਜਿਵੇਂ ਹੁਣ ਗਾਣੇ ਤੋਂ ਸ਼ੁਰੂਆਤ ਕੀਤੀ ਹੈ ਤੁਸੀਂ, ਇਸ ਤੋਂ ਬਾਅਦ ਫਿਲਮ ਵਾਲੇ ਵੀ ਕੋਈ ਪ੍ਰੋਜੈਕਟ ਤੁਹਾਡੇ ਆਉਣ ਵਾਲੇ ਟਾਈਮ ਦੇ ਵਿੱਚ ਨੇ ਕੋਈ ਇਸ ਤਰ੍ਹਾਂ ਦੇ?
ਜੀ, ਮੈਨੂੰ ਬੜੀ ਖੁਸ਼ੀ ਇਸ ਗੱਲ ਦੀ, ਕਿਉਂਕਿ 70 80 ਜਿਹੜਾ ਬਾਲੀਵੁੱਡ ਸੀਗਾ ਸਾਡਾ ਪੈਰਲਲ ਸੀਗਾ ਬਾਲੀਵੁੱਡ ਦੇ, ਤੇ ਹੁਣ ਸਾਡੇ ਜਿਹੜੇ ਦਿਲਜੀਤ ਭਾਜੀ, ਗਿੱਪੀ ਭਾਜੀ, ਅਮਰਿੰਦਰ ਗਿੱਲ, ਇਹ ਸਟਾਰਾਂ ਨੂੰ ਵੀ ਬੰਬੇ ਜਾਣਦੇ ਆ। ਜਿਵੇਂ ਓਵਰਸੀਜ਼ 'ਚ ਫਿਲਮਾਂ ਲੱਗਦੀਆਂ ਵੱਡੇ ਵੱਡੇ ਸਟਾਰ ਦੀਆਂ, ਅਕਸ਼ੇ ਕੁਮਾਰ ਦੀਆਂ, ਤੇ ਉੱਦਾਂ ਹੀ ਦਿਲਜੀਤ ਦੋਸਾਂਝ ਦੀ ਫਿਲਮ ਵੀ ਦੇਖੀ ਜਾਂਦੀ ਹੈ। ਤੇ ਸਾਨੂੰ ਬੜਾ ਮਾਣ ਆ ਕਿ ਅਸੀਂ ਪੰਜਾਬੀ ਹਾਂ, ਲੋਕੀ ਬਾਹਰੋਂ ਪੰਜਾਬੀ ਸਿੱਖ ਰਹੇ ਆ ਕੇ। ਮੇਰੇ ਨਾਲ ਦੇ ਇੱਥੇ ਬੰਬੇ ਕੁੜੀਆਂ ਮੁੰਡੇ, ਉਹ ਕਹਿੰਦੇ ਮੁਝੇ ਪੰਜਾਬੀ सीखनी। ਮੈਂ ਕਿਉਂ? ਕਹਿੰਦੀ ਫਿਲਮੋਂ ਮੇਂ ਕੰਮ ਕਰਨਾ। ਤੇ ਮੈਂ ਕਿਹਾ ਇੱਦਾਂ ਸਿੱਖਣੀ ਥੋੜ੍ਹੀ ਹੁੰਦੀ ਹੈ। ਮੈਂ ਹੱਸ ਕੇ ਕਹਿੰਦਾ ਹਾਂ, ਮੈਂ ਕਿਹਾ, ਕਹਿੰਦੇ ਕਿਆ ਕੈਸੇ ਸੀਖੇ?
ਪੰਜਾਬੀ ਬਿਨਾਂ ਤਾਂ ਕਾਮਯਾਬ ਹੀ ਨਹੀਂ ਹੁੰਦੇ ਫਿਰ।
ਮੈਂ ਉਹਨਾਂ ਨੂੰ ਪੰਜਾਬੀ ਹੱਸ ਕੇ ਕਹਿੰਦਾ, ਮੈਂ ਕਿਹਾ ਪਹਿਲਾਂ ਗਾਲਾਂ ਸਿੱਖ ਲਓ। ਮੈਂ ਕਿਹਾ ਨਹੀਂ ਆਉਂਦੀ। ਮੈਂ ਕਹਿੰਦੀ ਗਾਲਾਂ ਕੈਸੇ ਨਿਕਾਲਣੀ? ਮੈਂ ਕਿਹਾ ਡਰਾਈਵਿੰਗ ਸਿੱਖ ਲਓ, ਜਿਹੜਾ ਬੰਦਾ ਡਰਾਈਵਰ ਬਣਦਾ ਨਾ, ਉਹਨੂੰ ਧੱਕੇ ਨਾਲ ਗਾਲਾਂ ਆ ਜਾਂਦੀਆਂ, ਉਹ ਦੂਜੇ ਨੂੰ ਮੈਂ ਗਾਲਾਂ ਕੱਢਦਾ ਰਹੇਗਾ, ਉਹ ਹੱਸਦੇ ਹੁੰਦੇ ਆ। ਸੋ ਕਹਿਣ ਦਾ ਮਤਲਬ ਪੰਜਾਬੀ ਸਿਨੇਮਾ ਬਹੁਤ ਗਰੋ ਕਰ ਰਿਹਾ ਤੇ ਬੜਾ ਕੁਝ ਆ ਹੁਣ ਕਰਨ ਨੂੰ। ਲੋਕਡਾਊਨ ਨੇ ਵੈਸੇ ਵੀ ਮੀਟਰ ਘੁਮਾ ਦਿੱਤਾ। ਹੁਣ ਮੈਨੂੰ ਨਹੀਂ ਲੱਗਦਾ ਕੋਈ ਤੁਸੀਂ ਕਿਤੇ ਜਾ ਕੇ ਕਿਸੇ ਪਲੇਟਫਾਰਮ ਤੇ ਜਾ ਕੇ ਜਗ੍ਹਾ ਕੇ ਤੁਸੀਂ ਆਪਣਾ ਟੈਲੈਂਟ ਦਿਖਾਣਾ। ਉਹਨੂੰ ਹਰ YouTube ਬੜਾ ਵੱਡਾ ਮਾਧਿਅਮ ਹੈ ਤੇ ਹਰ ਪਾਸੇ ਟੈਲੈਂਟ ਬਿਖਰਿਆ ਪਿਆ ਆ, ਤੇ ਤੁਸੀਂ ਉਹਨੂੰ ਕਿਤੇ ਵੀ ਪਰੋ ਕੇ ਕਿਤੇ ਵੀ ਦਿਖਾ ਸਕਦੇ ਹੋ। ਪੰਜਾਬ ਬਹੁਤ ਵੱਡੀ ਮਾਰਕੀਟ ਬਣ ਗਿਆ ਤੇ ਕੰਮ ਕਰਾਂਗੇ ਆਉਣ ਵਾਲੇ ਦਿਨਾਂ 'ਚ। ਹੁਣ ਇੱਕ ਵੈਬ ਸੀਰੀਜ਼ ਤੇ ਇੱਕ ਸ਼ੋਅ ਤੇ ਅਸੀਂ ਪਾਈਪਲਾਈਨ 'ਚ ਕੰਮ ਕਰ ਰਹੇ ਹਾਂ, ਜਲਦੀ ਤੁਹਾਡੀ ਦੁਆਵਾਂ ਦੇ ਨਾਲ ਉਹ ਜਲਦੀ ਆਏਗਾ, ਫਿਰ ਆਪਾਂ ਸੇਵਾ ਕਰਾਂਗੇ ਜੀ।
ਜਸਵੰਤ ਜੀ, ਇਹ ਵੀ ਜਾਣਨਾ ਚਾਹਾਂਗੇ, ਬਾਲੀਵੁੱਡ ਦੀ ਗੱਲ ਕਰ ਰਹੇ ਤੁਸੀਂ, ਬਾਲੀਵੁੱਡ 'ਚ ਵੀ ਕੰਮ ਕਰਦੇ ਹੋ, ਕਈ ਸਟਾਰ ਹੈ ਜਿਨ੍ਹਾਂ ਦਾ ਨਸ਼ੇ ਦੇ ਵਿੱਚ ਨਾਮ ਆ ਚੁੱਕਿਆ ਹੈ, ਚਾਹੇ ਅਸੀਂ ਕਮੇਡੀ ਭਾਰਤੀ ਦੀ ਗੱਲ ਕਰ ਲਈਏ ਜਾਂ ਹੋਰ ਐਕਟਰਸ ਦੀ ਗੱਲ ਕਰ ਲਈਏ, ਕਈਆਂ ਦਾ ਨਾਮ ਆ ਰਿਹਾ।
ਜੀ।
ਤੁਸੀਂ ਕਿਵੇਂ ਦੇਖਦੇ ਹੋ ਕਿ ਕਿੰਨੇ ਕੁ ਜਕੜ 'ਚ ਬਾਲੀਵੁੱਡ ਆ ਚੁੱਕਿਆ ਜੀ ਨਸ਼ੇ ਦੇ?
ਦੇਖੋ ਭਾਜੀ, ਮੈਂ ਇਹ ਗੱਲ ਕਹਿਣਾ, ਜਿਵੇਂ ਪੰਜਾਬ ਨੂੰ ਵੀ ਉੜਤਾ ਪੰਜਾਬ ਗੱਲਾਂ ਕਰਦੇ, ਸਾਨੂੰ ਇਦਾਂ ਲੱਗਦਾ ਵੀ ਹਰ ਸਾਊਥ ਇੰਡੀਅਨ ਡੋਸਾ ਹੀ ਖਾਂਦਾ ਹੋਏਗਾ ਤੇ ਹਰ ਬੰਗਾਲੀ ਮੱਛੀ ਖਾਂਦਾ। ਉਹਦੇ ਪੰਜਾਬੀਆਂ ਬਾਰੇ ਐ ਮਸ਼ਹੂਰ ਹੈ ਕਿ ਦਾਰੂ ਹੀ ਪੀਂਦੇ ਆ, ਭੰਗੜਾ ਹੀ ਪਾਉਂਦੇ ਆ। ਇਦਾਂ ਦੀ ਗੱਲ ਥੋੜ੍ਹੀ, ਵੱਡੇ ਵੱਡੇ ਲਿਟਰੇਰੀ ਬੰਦੇ ਆ ਸਾਡੇ, ਸਾਹਿਤ ਦੇਖੋ ਕਿੱਡਾ ਸਾਡਾ ਵਿਰਸਾ ਐਡਾ ਅਮੀਰ ਆ, ਉਹ ਜਾਂ ਤਾਂ ਅਸੀਂ ਦੱਸਣ 'ਚ ਕਿਤੇ ਆਲਸ ਵਰਤ ਗਏ ਜਾਂ ਦੱਸਣਾ ਨਹੀਂ ਆਇਆ ਜਾਂ ਉਹ ਨਹੀਂ ਹੈ ਨਾ ਇਹਨੂੰ ਜਾਂਚ ਪੜਤਾਲ ਕਰਦੇ। ਉੱਦਾਂ ਹੀ ਕਿੱਥੇ ਨਸ਼ਾ ਨਹੀਂ ਹੁੰਦਾ, ਹਰ ਜਗ੍ਹਾ ਨਸ਼ਾ ਆ, ਜਿਹੜਾ ਫੜਿਆ ਜਾਵੇ ਉਹੀ ਚੋਰ ਹੈ। ਸੋ ਜਿਹੜੀ ਤੁਸੀਂ ਨਾਮ ਲਿਆ, ਮੈਂ ਵੀ ਕੱਲ੍ਹ ਪਰਸੋਂ ਮੈਨੂੰ ਨਿਊਜ਼ ਪਤਾ ਲੱਗੀ, ਜੇ ਮੈਨੂੰ ਹਜੇ ਪ੍ਰੋਪਰ ਇਹਦੇ ਬਾਰੇ ਨਹੀਂ ਪਤਾ, ਨਾ ਹੀ ਮੇਰੀ ਗੱਲ ਹੋਈ ਭਾਰਤੀ ਨਾਲ, ਕਿਉਂਕਿ ਭਾਰਤੀ ਮੇਰੇ ਨਾਲ ਬੜੀ ਕਲੋਜ਼ ਹੈ।
ਬਿਲਕੁਲ, ਤਾਂ ਹੀ ਅਸੀਂ
ਅਸੀਂ ਇਕੱਠੇ ਨਾਲ ਕੰਮ ਵੀ ਕੀਤਾ, ਬਟ ਜਦੋਂ ਤੱਕ, ਕਿਉਂਕਿ ਬਾਅਦ 'ਚ ਪਤਾ ਕੀ ਹੁੰਦਾ ਭਾਜੀ, ਇੱਕ ਸਫ਼ਰ ਤੇ ਜਾ ਕੇ ਤੁਸੀਂ ਅਲੱਗ-ਅਲੱਗ ਰੁਤਬੇ ਹੋ ਜਾਂਦੇ ਆ। ਉਹ ਵਿਆਹ ਹੋ ਗਿਆ, ਵਿਆਹ ਅਸੀਂ 3 ਦਿਨ ਉੱਥੇ ਭਾਰਤੀ ਗੋਆ ਉੱਥੇ ਰਹੇ ਆ, ਸਾਰਾ ਕੁਝ ਫਨ ਸ਼ਨ ਕੀਤਾ। ਬਟ ਮੈਨੂੰ ਇਹ ਨਹੀਂ ਪਤਾ ਜੋ ਆਹ ਗੱਲ ਵੀ ਕਿੰਨੀ ਕੁ ਸੱਚਾਈ ਹੈ ਇਹਦੇ 'ਚ। ਮੈਂ ਜਦ ਤੱਕ ਮੇਰੀ ਗੱਲ ਨਹੀਂ ਹੁੰਦੀ, ਮੈਂ ਪੱਕੇ ਤੌਰ ਤੇ ਨਹੀਂ ਕਹਿ ਸਕਦਾ। ਜੇ ਹੈ ਫਿਰ ਗਲਤ ਹੈ, ਸਿੱਧੀ ਗੱਲ ਹੈ, ਕਿਉਂਕਿ ਮੈਨੂੰ ਨਹੀਂ ਲੱਗਦਾ ਕਲਾਕਾਰ ਤਾਂ ਜਿਹੜੀ ਪਰਮਾਤਮਾ ਨੇ ਸਾਨੂੰ ਕਲਾ ਬਖਸ਼ੀ, ਇਹੀ ਸਭ ਤੋਂ ਵੱਡਾ ਨਸ਼ਾ ਹੈ। ਠੀਕ ਹੈ, ਜਿੱਥੇ ਜਾਂਦੇ ਪਿਆਰ ਮਿਲਦਾ ਆ, ਇਹ ਕਿ ਤੁਹਾਨੂੰ ਲੋੜ ਕੀ ਹੈ ਨਸ਼ਾ ਕਰਨ ਦੀ?
ਸਭ ਤੋਂ ਵੱਡਾ ਨਸ਼ਾ ਇਹ।
ਸਭ ਤੋਂ ਵੱਡਾ ਨਸ਼ਾ ਤਾਂ ਇਹੀ ਹੈ, ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਸੋ ਅਸੀਂ ਉਸ ਲੈਵਲ ਤੇ ਤਾਂ ਨਹੀਂ, ਬਟ ਇੱਕ ਸੇਵਾ ਕਰਕੇ ਜੋ ਆਨੰਦ ਮਿਲਦਾ, ਉਹ ਸਭ ਤੋਂ ਵੱਡਾ ਨਸ਼ਾ ਆ। ਜਿਹੜਾ ਬੰਦਾ ਸੋਚਦਾ ਵੀ ਆ, ਉਹਨੂੰ ਨਹੀਂ ਕਰਨਾ ਚਾਹੀਦਾ, ਕਿਉਂਕਿ ਮੈਨੂੰ ਲੱਗਦਾ ਤੁਹਾਡੇ ਕੰਮ 'ਚ ਹੀ ਇੰਨਾ ਨਸ਼ਾ ਆ, ਇਹਦੇ 'ਚ ਹੀ ਇੰਨਾ ਡੁੱਬ ਜਾਓ, ਇਹ ਤੋਂ ਮੈਨੂੰ ਲੱਗਦਾ ਕਿ ਇਹ ਤੋਂ ਵੱਡੀ ਕੋਈ ਗੱਲ ਹੀ ਹੈ ਨਹੀਂ। ਸੋ ਮੈਂ ਤਾਂ ਇਹਦੇ ਕਰਕੇ ਮੈਨੂੰ ਥੋੜ੍ਹਾ ਅਫਸੋਸ ਵੀ ਹੋਇਆ ਵੀ ਯਾਰ ਕਲਾ ਦਾ, ਸਾਡੇ ਕਲਾਕਾਰਾਂ ਦਾ ਨਾਮ ਬਦਨਾਮ ਹੋ ਰਿਹਾ, ਬਟ ਇੱਦਾਂ ਦੀ ਕੋਈ ਗੱਲ ਨਹੀਂ ਆ, ਆਉਣ ਵਾਲੇ ਦਿਨਾਂ 'ਚ ਪਤਾ ਲੱਗ ਜਾਏਗਾ। ਬਟ ਇੱਦਾਂ ਨਹੀਂ ਆ ਕਿ ਸਾਰੇ ਇੱਕੋ ਜਿਹੇ ਹੁੰਦੇ ਆ, ਇਹ ਚੰਗੇ ਲੋਕ ਬਹੁਤ ਆ। ਮੈਂ ਇੰਡਸਟਰੀ 10 ਸਾਲ ਤੋਂ ਰਹਿ ਰਿਹਾ, ਬੜੇ ਵਧੀਆ ਵਧੀਆ ਲੋਕ ਹੈਗੇ, ਬਹੁਤ ਵਧੀਆ ਵਧੀਆ ਪਿਆਰੇ ਇਨਸਾਨ ਨੇ, ਜਿਹੜੇ ਹੈਲਪਫੁਲ ਨੇ, ਜਿਹੜੇ ਅੱਜ ਵੀ ਇਨਸਾਨੀਅਤ ਨੂੰ ਮਾਸੂਮੀਅਤ ਬਚਾ ਕੇ ਬੈਠੇ ਨੇ, ਜਿਨ੍ਹਾਂ ਨਾਲ ਮੇਰੇ ਲਿੰਕ ਹੈ, ਸੁਨੀਲ ਸ਼ੈੱਟੀ ਸਾਹਿਬ ਨਾਲ, ਧਰਮ ਭਾਜੀ ਨਾਲ, ਮਿਥੁਨ ਚੱਕਰਵਰਤੀ, ਜਿੰਨੇ ਵੱਡੇ ਸਟਾਰ ਨੇ, ਨਵੇਂ ਬੰਦੇ, ਕਪਿਲ ਸ਼ਰਮਾ ਬੜਾ ਹੈਲਪਫੁਲ ਹੈ, ਸਾਰੇ ਬੜੇ ਵਧੀਆ ਬੰਦੇ ਆ।
ਜੀ
ਇਹ ਆ ਵੀ ਆਪਾਂ ਇੱਕ ਪਹਿਲੂ ਦੇਖ ਕੇ ਕਿਸੇ ਦਾ ਨਾ ਕਰੀਏ, ਹਨਾ, ਆਪਾਂ ਕੀ ਆ ਡੋਮੀਨੇਟ ਕਰਦੇ ਆ, ਉਹ ਨਾ ਦੇਖੀਏ, ਕਈ ਹੋਰ ਪਹਿਲੂ ਵੀ ਦੇਖਦੇ ਆ। ਜਿਵੇਂ ਸਲਮਾਨ ਖਾਨ ਨੂੰ ਕਹਿ ਦਿੰਦੇ ਆ ਉਹਨੇ ਹਿਰਨ ਮਾਰਿਆ, ਉਹਨੇ ਬੰਦੇ ਥੱਲੇ ਦਿੱਤੇ, ਬਟ ਉਹ ਭਾਜੀ ਕਿੱਡਾ ਵੱਡਾ ਦਾਨੀ ਹੈ, ਕਿਸੇ ਨੂੰ ਪਤਾ ਹੀ ਨਹੀਂ। ਉਹ ਵੀ ਆਪਾਂ ਨਜ਼ਰਾਂ ਤੇ ਇਸੇ ਕਰਕੇ ਦੋਨੇ ਪੱਖ ਹੁੰਦੇ ਆ। ਜੇ ਇਹ ਚੀਜ਼ ਅੱਗੇ ਆਈ ਆ ਤੇ ਉਹ ਬਾਕੀ ਤਾਂ ਪਤਾ ਲੱਗ ਜਾਏਗਾ ਆਉਣ ਵਾਲੇ ਦਿਨਾਂ 'ਚ ਕੀ ਸੱਚਾਈ ਆ। ਬਟ ਮੈਨੂੰ ਥੋੜ੍ਹਾ ਜਿਹਾ ਅਫਸੋਸ ਵੀ ਇਸ ਗੱਲ ਦਾ ਤੇ ਬਟ ਮੈਂ ਇਹ ਵੀ ਨਾਲ ਹੀ ਦਾ ਨਸੀਹਤ ਦਿੰਦਾ ਜਿਹੜੇ ਨਵਾਂ ਯੂਥ ਹੈ ਸੁਣਨ ਵਾਲੇ ਕਿ ਪਲੀਜ਼ ਤੁਸੀਂ ਜਿੰਨਾ ਹੋ ਸਕੇ ਨਸ਼ੇ ਤੋਂ ਦੂਰ ਰਹੋ, ਇਹ ਬੜੀ ਮਾੜੀ ਚੀਜ਼ ਹੈ।
ਜੀ ਬਿਲਕੁਲ, ਬਹੁਤ ਹੀ ਅੱਛਾ ਮੈਸੇਜ ਦਿੱਤਾ ਤੁਸੀਂ ਯੁਵਾ ਨੂੰ ਕਿ ਨਸ਼ੇ ਤੋਂ ਦੂਰ ਹੋ। ਤੇ ਗੱਲ ਕਰਦੇ ਹਾਂ ਸਰ, punjab ਤੋਂ ਬਾਲੀਵੁੱਡ ਤੁਸੀਂ ਗਏ, ਕਿਸ ਤਰ੍ਹਾਂ ਸਪੋਰਟ ਮਿਲੀ ਤੁਹਾਨੂੰ, ਕਿਸ ਤਰ੍ਹਾਂ ਮਦਦ ਤੁਹਾਨੂੰ ਮਿਲੀ ਹੈ, ਪੇਰੈਂਟਸ ਦੀ ਕਿਸ ਤਰ੍ਹਾਂ ਮਦਦ ਮਿਲੀ ਹੈ, ਫਰੈਂਡ ਸਰਕਲ ਦੀ ਕਿਸ ਤਰ੍ਹਾਂ ਮਦਦ ਮਿਲੀ ਹੈ ਜੋ ਤੁਸੀਂ punjab ਤੋਂ ਬਾਲੀਵੁੱਡ ਪਹੁੰਚੇ?
ਮਦਦ ਦੇਖੋ, ਪਰਿਵਾਰ ਪਹਿਲਾਂ ਤਾਂ ਪੈਦਾ ਕਰਦਾ, ਉਹਦਾ ਉਹੀ thanks ਹੁੰਦਾ। ਮਾਂ-ਬਾਪ ਜਿਹੜੇ ਧਰਤੀ ਤੇ ਲਿਆਂਦੇ, ਉਹੀ ਤੁਹਾਡੇ ਉਸਤਾਦ ਹੁੰਦੇ ਆ ਤੇ ਉਹਨਾਂ ਦੀ ਹੀ ਖੱਟੀ ਅਸੀਂ ਖਾਂਦੇ ਹਾਂ। ਅਸੀਂ ਐਵੇਂ ਆਪਣਾ ਨਾਮ ਲਾ ਦਿੰਦੇ ਹਾਂ ਕਿ ਮੈਂ ਮਿਹਨਤ ਕਰਵਾਉਂਦਾ ਵੀ ਈਸ਼ਵਰ ਹੈ। ਉਹ ਟਰਾਲੀਆਂ ਪਿੱਛੇ ਲਿਖਿਆ ਹੁੰਦਾ ਸੀ ਛੋਟੇ ਹੁੰਦੇ, ਮਿਹਨਤ ਮੇਰੀ ਰਹਿਮਤ ਤੇਰੀ, ਤੇਰੀ ਰਹਿਮਤ ਨਾਲ ਹੀ ਮਿਹਨਤ ਮੇਰੀ। ਜੇ ਉਹ ਚਾਹਵੇ ਤਾਂ ਮਿਹਨਤ ਵੀ ਨਹੀਂ ਹੁੰਦੀ। ਸੋ ਇਹਦੇ ਵਿੱਚ ਮਾਂ-ਬਾਪ ਦਾ ਬੜਾ ਵੱਡਾ ਕ੍ਰੈਡਿਟ ਹੁੰਦਾ, ਤੁਹਾਡੇ ਪਰਿਵਾਰ ਦਾ, ਜਿੱਥੋਂ ਤੁਸੀਂ ਗਲੀ ਮੁਹੱਲੇ 'ਚੋਂ ਜਾਂਦੇ ਹੋ, ਉਹ ਹਮੇਸ਼ਾ ਉਹਨੂੰ ਦਿਲ 'ਚ ਸੰਜੋ ਕੇ ਰੱਖੋ। ਜਿਹੜੇ ਨਾਲ ਦੇ ਤੁਹਾਡੇ ਸਾਈਕਲ ਟਾਈਮ ਦੇ ਮਿੱਤਰ ਆ, ਦੋਸਤ ਆ, ਮੇਰਾ ਦੋਸਤ ਆ ਗੁਰਪ੍ਰੀਤ, ਅਸੀਂ ਘੱਟੋ ਘੱਟ 20 ਸਾਲ ਪੁਰਾਣੇ ਦੋਸਤ ਆ ਸਕੂਲ ਟਾਈਮ ਦੇ, ਤੇ ਅੱਜ ਵੀ ਮੇਰੇ ਨਾਲ ਹੈ ਤੇ ਹਰ ਚੀਜ਼ 'ਚ ਸਲਾਹਕਾਰ ਹੈ, ਹਰ ਕ੍ਰੀਏਟਿਵ ਟੀਮ ਵੀ, ਐਕਟਰ ਵੀ ਹੈ, ਸਾਰਾ ਕੁਝ ਹੈ, ਮਤਲਬ ਭਰਾ ਇੱਕ ਤਰ੍ਹਾਂ। ਸੋ ਮੈਂ ਉਹ ਦੋਸਤ ਨਹੀਂ ਕਦੇ ਛੱਡੇ ਜ਼ਿੰਦਗੀ 'ਚ ਤੇ ਪਰਿਵਾਰ ਦਾ ਮੈਂ ਹਮੇਸ਼ਾ ਪਹਿਲਾ ਨਾਮ ਲੈਂਦਾ ਕਿ ਇਹ ਮੇਰੇ ਮਾਂ-ਬਾਪ ਦੀ ਮਿਹਨਤ ਹੈ ਜਿਹੜਾ ਮੈਂ ਇੱਥੇ ਖੜ੍ਹਾ। ਮੈਂ ਤਾਂ ਹਜੇ ਉਹ ਕੀਤਾ ਵੀ ਨਹੀਂ ਜੋ ਕਰਨਾ ਹਜੇ, ਠੀਕ ਹੈ। ਬਾਕੀ ਜਿਹੜੇ ਰਹੀ ਗੱਲ ਮੁਸੀਬਤਾਂ ਦੀ, ਉਹ ਆਉਂਦੀਆਂ ਵੀ ਤੇ ਆਉਣੀਆਂ ਵੀ ਚਾਹੀਦੀਆਂ, ਕਿਉਂਕਿ ਜੇ ਤੁਹਾਨੂੰ ਤਾੜੀਆਂ ਹੀ ਮਿਲਦੀਆਂ ਰਹਿਣ ਤਾਂ ਬੰਦਾ ਬਹੁਤੀ ਲੰਬੀ ਰੇਸ ਦਾ ਘੋੜਾ ਨਹੀਂ ਬਣ ਸਕਦਾ, ਕਿਉਂਕਿ ਹਰਡਲ ਜਿਹੜੇ ਆ ਜ਼ਿੰਦਗੀ 'ਚ ਬੰਦੇ ਨੂੰ ਉਹੀ ਬਣਾਉਂਦੇ ਆ। ਤੇ ਮੈਨੂੰ ਤਾਂ ਮਜ਼ਾ ਆਉਣ ਲੱਗ ਗਿਆ ਸਟਰਗਲ ਦੇ ਵਿੱਚ। ਮੈਂ ਬਹੁਤ ਥੱਲੋਂ ਉੱਠਿਆ, ਮੈਂ ਇੱਕ ਦੁਕਾਨ ਤੋਂ, ਐਗਰੀਕਲਚਰ ਫੈਮਿਲੀ ਤੋਂ ਆਇਆ ਤੇ ਮੈਂ ਪੂਰਾ, ਮੈਂ ਕਹਿ ਸਕਦਾ ਕਿ ਜਿੰਨੀ ਮੇਰੀ ਉਮਰ ਆ, ਮੈਨੂੰ ਦੁੱਗਣਾ ਤਜਰਬਾ ਹੈ, ਕਿਉਂਕਿ ਮੈਂ ਆਬਜ਼ਰਵੇਸ਼ਨ ਬਹੁਤ ਕੀਤੀ ਆ। ਮੈਂ ਟ੍ਰੇਨਾਂ 'ਚ ਬੈਠਾ, ਆਟੋ ਸਫ਼ਰ ਵੀ ਦੇਖਿਆ, ਜਹਾਜ਼ਾਂ 'ਚ ਵੀ ਬੈਠਾ। ਹਜੇ ਵੀ ਮੈਂ ਬਹਿ ਜਾਂਦਾ ਆਟੋ 'ਚ, ਮੈਨੂੰ ਐ ਨਹੀਂ ਲੱਗਦਾ ਕਿੱਥੇ ਬਹਿ ਗਿਆ, ਕਿਉਂਕਿ ਮੈਂ ਉੱਥੋਂ ਹੀ ਗਿਆ ਉੱਠ ਕੇ। ਤੇ ਮੈਂ ਬੰਦੇ ਨੂੰ ਨਿਊਟਰਲ ਹੋਣਾ ਚਾਹੀਦਾ ਜ਼ਿੰਦਗੀ 'ਚ, ਗੇਅਰ ਕਦੇ ਵੀ ਬੈਕ ਪੈ ਸਕਦਾ। ਹੁਣ ਲੋਕਡਾਊਨ 'ਚ ਆਹ ਗੱਲ ਸਮਝ ਆ ਗਈ ਸਾਰਿਆਂ ਨੂੰ ਕਿ ਸਿਵਾਏ ਤੁਹਾਡੀ ਸਿਹਤ, ਪਰਿਵਾਰ ਤੇ ਦੋ ਵਕਤ ਦੀ ਰੋਟੀ ਤੋਂ ਸਿਵਾ ਕੁਝ ਨਹੀਂ ਚਾਹੀਦਾ ਬੰਦੇ ਨੂੰ। ਇਹ ਤਾਂ ਬਾਕੀ ਸਾਰੇ ਮਹਿਲ ਮਾਰੇ ਐਵੇਂ ਹੀ ਆ, ਕੁਝ ਨਹੀਂ ਹੈ ਬੰਦੇ ਦੇ। ਤੇ ਮੈਨੂੰ ਇਸੇ ਕਰਕੇ ਵਾਪਸ ਮੈਂ ਦੁਬਾਰਾ ਢਾਬਾ ਵੀ ਖੋਲ੍ਹਣ ਦਾ ਮੈਂ ਦਮ ਰੱਖਦਾ, ਮੇਰੇ 'ਚ ਇੰਨਾ ਦਮ ਹੈਗਾ ਕਿ ਮੈਂ ਉੱਥੇ ਵੀ ਐਂਟਰਟੇਨ ਕਰ ਸਕਦਾ। ਉੱਥੇ ਮੈਂ ਸਗੋਂ ਮੇਰੇ ਕੋਲ ਗਾਹਕ ਵੱਧ ਆਉਣਗੇ, ਪੋਜ਼ੀਟਿਵ ਸੋਚੋ। ਤੇ ਮੈਨੂੰ ਕੋਈ ਬੰਦਾ ਇਹ ਕਹਿੰਦਾ, ਮੈਂ ਬਟ ਇਹ ਵੀ ਉਹ ਕੰਮ ਨਹੀਂ ਕਰਦਾ ਜਿਹੜਾ ਮੇਰੇ ਅੰਦਰੋਂ ਮੇਰੇ ਆਵਾਜ਼ ਨਹੀਂ ਆਉਂਦੀ। ਮੈਂ ਉਹੀ ਕਰਦਾ ਜੋ ਮੇਰੀ ਸੋਚ ਆ ਤੇ ਪਰਮਾਤਮਾ ਅੱਗੇ ਮੈਂ ਇਹੀ ਅਰਦਾਸ ਕਰਦਾ ਕਿ ਉਹੀ ਕਰਦਾ ਰਵਾਂ।
ਰਾਠੌਰ ਸਾਹਿਬ, ਗੱਲ ਕਰ ਰਹੇ ਤੁਸੀਂ, ਜਿਵੇਂ ਕਿ ਬੋਲਿਆ ਤੁਸੀਂ ਇੱਕ ਕਿਸਾਨੀ ਫੈਮਿਲੀ ਤੋਂ ਵੀ ਬਿਲੋਂਗ ਕਰਦੇ ਹੋ। ਕਿਸਾਨੀ ਦਾ ਮੁੱਦਾ ਬੜਾ ਚੱਲਿਆ ਹੋਇਆ ਇਸ ਵੇਲੇ, ਜੋ ਪੰਜਾਬ ਦੇ ਕਿਸਾਨ ਹੈ ਪੰਜਾਬ ਤੋਂ ਦਿੱਲੀ ਵੱਲ ਚਲੇ ਗਏ। ਤੁਸੀਂ ਕਿਵੇਂ ਦੇਖਦੇ ਹੋ ਕਿਸਾਨਾਂ ਦੇ ਸੰਘਰਸ਼ ਨੂੰ?
ਦੇਖੋ ਜੀ, ਇੱਕ ਕਹਾਵਤ ਹੈ ਬੜੀ ਪੁਰਾਣੀ, ਦਿੱਲੀ ਦੂਰ ਨਹੀਂ, ਤੇ ਦਿੱਲੀ ਪਹੁੰਚ ਵੀ ਗਏ ਆ ਤੇ ਉਹ ਵੀ ਤੁਰ ਕੇ, ਜਾਮ ਲੱਗੇ, ਹਰਡਲ ਸੀਗੇ। ਤੇ ਇਹਦੇ ਵਿੱਚ ਮੈਨੂੰ ਲੱਗਦਾ ਕਿ ਇਹ ਪਾਵਰ ਉਦੋਂ ਹੀ ਆਉਂਦੀ ਹੈ ਜਦੋਂ ਪਰਮਾਤਮਾ ਸਾਥ ਦਿੰਦਾ, ਬੰਦੇ ਦੇ ਕੀਤਿਆਂ ਕੁਝ ਨਹੀਂ ਹੁੰਦਾ। ਤੇ ਰਹੀ ਗੱਲ ਕਿਸਾਨ ਦੀ, ਮੈਂ ਕਿਸਾਨ ਦਾ ਪੋਤਾ ਆ, ਕਿਸਾਨ ਦਾ ਮੁੰਡਾ ਆ, ਤੇ ਮੈਂ ਕਹਿੰਦਾ ਜੇ ਨਾ ਵੀ ਹੋਵਾਂ ਤਾਂ ਵੀ ਮੈਂ ਖਾਣਾ ਤਾਂ ਰੋਟੀ ਆ ਨਾ। ਮੈਂ ਕੋਈ ਹਵਾ ਪਾਣੀ ਖਾ ਕੇ ਤਾਂ ਰਹਿਣ ਵਾਲਾ ਬੰਦਾ ਹੈ ਨਹੀਂ, ਮੈਂ ਹੋਰ ਰੋਟੀ ਖਾਣਾ। ਇਸ ਕਰਕੇ ਮੈਂ ਤਾਂ ਪੂਰਾ ਸਪੋਰਟ ਕਰਦਾ ਕਿਸਾਨਾਂ ਨੂੰ। ਲਾਲ ਬਹਾਦਰ ਸ਼ਾਸਤਰੀ ਦਾ ਨਾਅਰਾ ਸੀ, ਜੈ ਜਵਾਨ ਜੈ ਕਿਸਾਨ। ਮੇਰਾ ਮੰਨਣਾ ਹੈ ਕਿ ਦੁਨੀਆ 'ਚ ਹੀਰੋ ਹੀ ਦੋ ਹੈ, ਇੱਕ ਜਿਹੜਾ ਬਾਰਡਰ 'ਤੇ ਖੜਾ ਹੈ ਤੇ ਇੱਕ ਖੇਤਾਂ 'ਚ ਜਿਹੜਾ ਖੜਾ ਕਹੀ ਲੈ ਕੇ। ਹੋਰ ਕੋਈ ਇਹ ਨਾ ਹੋਣ ਤੇ ਕੁਝ ਨਹੀਂ ਆ। ਹੁਣ ਲੋਕਡਾਊਨ 'ਚ ਸਭ ਤੋਂ ਵੱਧ ਕੀ ਚੱਲਾ? ਕਰਿਆਨਾ ਚੱਲਿਆ, ਸਿਰਫ ਕਰਿਆਨਾ ਚੱਲਿਆ, ਬਾਕੀ ਸਭ ਜਾਂ ਠੇਕੇ ਖੁੱਲੇ ਸੀ, ਉਹ ਤਾਂ ਆਪਣੀ ਸਹੂਲਤਾਂ ਦੇ ਹਿਸਾਬ ਨਾਲ ਠੀਕ ਹੈ, ਬਟ ਉਹਨਾਂ ਦਾ ਬਿਨਾਂ ਸਰ ਗਿਆ, ਬਟ ਕਰਿਆਨੇ ਬਿਨਾਂ ਨਹੀਂ ਸਰ ਸਕਦਾ। ਜਿਹੜਾ ਸਮਾਨ ਹੈ, ਜਿਹੜਾ ਉਹ ਪੈਦਾ ਕਰਨ ਵਾਲਾ ਅੰਨਦਾਤਾ ਆ, ਉਹ ਬਹੁਤ ਵੱਡਾ ਰੋਲ ਹੈ। ਇਸ ਕਰਕੇ ਜੇ ਉਹ ਮੈਨੂੰ ਐਕਸਟਰਾ ਵੀ ਕੁਝ ਮੰਗਦਾ, ਉਹਨੂੰ ਦੇ ਦੇਣਾ ਚਾਹੀਦਾ, ਕਿਉਂਕਿ ਉਹ ਅੰਨਦਾਤਾ ਹੈ। ਉਹਨੂੰ ਨਾਰਾਜ਼ ਕਰਕੇ ਮੈਨੂੰ ਲੱਗਦਾ ਅਸੀਂ ਕਿਤੇ ਨਾ ਕਿਤੇ ਕਾਹਦੀਆਂ ਖੁਸ਼ਹਾਲੀਆਂ ਭਾਲਦੇ ਹਾਂ। ਜੇ ਅਸੀਂ ਸੁਖੀ ਵੀ ਹੋ ਜਾਵਾਂਗੇ, ਉਹਦੇ ਵਿੱਚ ਵੀ ਕਿਤੇ ਨਾ ਕਿਤੇ ਪੂਰੀ ਬਰਕਤ ਨਹੀਂ ਹੋਏਗੀ। ਇਸ ਕਰਕੇ ਮੈਨੂੰ ਲੱਗਦਾ ਹੈ ਕਿ ਉਹਨਾਂ ਦੀ ਸਪੋਰਟ ਕਰਨੀ ਚਾਹੀਦੀ ਹੈ।
ਕੇਂਦਰ ਸਰਕਾਰ ਦਾ ਜੋ ਬਿੱਲ ਲੈ ਕੇ ਆਏ ਸੀ, ਬਿਲਕੁਲ ਗਲਤ ਸੀ ਤੁਹਾਡੇ ਮੁਤਾਬਕ?
ਮੈਂ ਐਕਚੁਅਲੀ ਸਹੀ ਦੱਸਾਂ ਤਾਂ ਮੈਂ ਇਸ ਮਾਮਲੇ 'ਚ ਮੇਰਾ ਗਿਆਨ ਬੜਾ ਅਧੂਰਾ, ਮੈਂ ਬਿੱਲ ਬਾਰੇ ਪੜ੍ਹਿਆ ਵੀ ਨਹੀਂ। ਮੈਂ ਕਹਿ ਲਓ ਕਿ ਮੇਰੇ ਲਈ ਕਾਲਾ ਅੱਖਰ ਜਿਵੇਂ ਭੈਂਸ ਬਰਾਬਰ ਆ, ਰਾਜਨੀਤੀ ਵੀ ਮੇਰੇ ਵਾਸਤੇ ਉੱਦਾਂ ਹੀ ਆ। ਤੇ ਮੈਂ ਸਮਝ ਲੈਂਦਾ, ਮੈਂ ਮਿਮਿਕਰੀ ਮੁਮਿਕਰੀ ਕਰ ਲੈਂਦਾ ਮਾੜੀ ਮੋਟੀ, ਥੋੜ੍ਹੇ ਬਹੁਤੇ, ਬਾਕੀ ਡਿਟੇਲ 'ਚ ਮੈਨੂੰ ਨਾ ਉੱਪਰੋਂ ਲੰਘ ਜਾਂਦੀਆਂ ਗੱਲਾਂ ਭਾਜੀ, ਸਹੀ ਦੱਸਾਂ, ਕਿਉਂਕਿ ਮੈਂ ਬੜਾ ਆਰਟਿਸਟ ਸੈਂਸਿਟਿਵ ਬੰਦਾ ਹਾਂ, ਮੈਂ ਫਿਲਮਾਂ ਲਿਟਰੇਚਰ ਵਾਲਾ ਬੰਦਾ ਹਾਂ। ਤੇ ਬਟ ਮੈਨੂੰ ਕੁੱਲ ਮਿਲਾ ਕੇ ਜਿਵੇਂ ਆਰਟਿਸਟਾਂ ਨੇ ਵੀ ਸਾਡੇ ਪੰਜਾਬ ਦੇ ਬੜਾ ਸਾਥ ਦਿੱਤਾ, ਤੇ ਕਈ ਬੰਦੇ ਇਦਾਂ ਵੀ ਮੈਂ ਦੇਖੇ ਆ, ਹਾਸੇ ਮਖੌਲ 'ਚ ਮੈਂ ਕਹਿੰਦੇ, ਕਈ ਬੰਦੇ ਉਹ ਵੀ ਉੱਠ ਕੇ ਚੱਲ ਗਏ ਜਿਨ੍ਹਾਂ ਨੂੰ ਕੋਈ ਨਹੀਂ ਜਾਣਦਾ ਸੀ ਵੀ ਇੱਥੇ ਬਹਿ ਕੇ ਬੋਲਾਂਗੇ ਤੇ ਚੱਲ। ਮੈਨੂੰ ਵੀ ਬੁਲਾਇਆ ਸੀਗਾ ਕਈ, ਬਟ ਮੈਂ ਖੁਦ ਬਿਜ਼ੀ ਸੀਗਾ। ਬਟ ਮੈਂ ਜਿੱਥੇ ਵੀ ਮੇਰੀ ਇੰਟਰਵਿਊ ਹੋਈ ਆ, ਮੈਂ ਸਪੋਰਟ ਕੀਤੀ ਹੈ ਭਾਜੀ, ਕਿਉਂਕਿ ਪਹਿਲਾਂ ਤਾਂ ਮੈਂ ਕਿਸਾਨ ਹਾਂ, ਬਾਅਦ 'ਚ ਮੈਂ ਆਰਟਿਸਟ ਬਣਿਆ। ਪਹਿਲਾਂ ਮੈਂ ਇੱਕ ਫਾਰਮਰ ਐਗਰੀਕਲਚਰ ਫੈਮਿਲੀ ਤੋਂ ਉੱਠਿਆ ਹਾਂ, ਤੇ ਇਸ ਕਰਕੇ ਮੈਂ ਤਾਂ ਦਿੱਲੀ ਭਾਵੇਂ ਨਹੀਂ ਖੜਾ, ਬਟ ਮੈਂ ਇੱਥੇ ਖੜਾ ਹੀ ਉਹਨਾਂ ਦੇ ਨਾਲ ਹਾਂ। ਜੈ ਜਵਾਨ ਜੈ ਕਿਸਾਨ।
ਜੀ ਬਿਲਕੁਲ। ਚੱਲਦੇ ਚੱਲਦੇ ਸਰ, ਤੁਹਾਡੇ ਜੋ ਐਲਬਮ ਆਈ ਹੈ ਉਸ ਦੇ ਬਾਰੇ ਵੀ ਗੱਲ ਹੋ ਗਈ, ਕਿਸਾਨੀ ਮੁੱਦੇ ਤੇ ਵੀ ਗੱਲ ਹੋ ਗਈ ਹੈ, ਬਾਲੀਵੁੱਡ ਬਾਰੇ ਵੀ ਗੱਲ ਹੋ ਗਈ ਹੈ। ਹੁਣ ਚੱਲਦੇ ਚੱਲਦੇ ਮਮਿਕਰੀ ਦੇ ਵਿੱਚ ਕੁਝ ਸਾਡੇ ਦਰਸ਼ਕਾਂ ਲਈ ਸੁਣਾਉਣਾ ਚਾਹੋਗੇ?
ਮਿਮਿਕਰੀ ਤੁਸੀਂ ਦਾਰਾ ਜੀ ਦਾ ਗਾਣਾ ਆਇਆ ਤਾਂ ਦਾਰਾ ਜੀ ਦੀ ਕਰਦੇ ਹਾਂ ਗੱਲ। ਦਾਰਾ ਜੀ ਭਲਵਾਨ ਜੀ, ਵੀ ਉਹਨਾਂ ਦੀ ਮੈਂ ਗੱਲ ਅਕਸਰ ਆਪਣੇ ਸ਼ੋਜ਼ 'ਚ ਮੈਂ ਕਰਦਾ ਹੁੰਦਾ ਵੀ ਦਾਰਾ ਜੀ ਭਲਵਾਨ ਬੰਦੇ ਆ ਤੇ ਉਹ ਨਾ ਭਲਵਾਨ ਬੰਦਾ ਬੜਾ ਬੜਾ ਮਾਸੂਮ ਹੁੰਦਾ, ਬੜੇ ਸੌਫਟ ਕਾਰਨਰ ਹੁੰਦੇ ਆ ਤੇ ਉਹ ਗੱਲ ਕਈ ਵਾਰੀ ਬੜੀ ਵੱਡੀ ਕਹਿ ਜਾਂਦੇ ਆ। ਜਿਵੇਂ ਗੱਲ ਕਹਿੰਦੇ ਵੀ ਕਾਕਾ ਭਈ ਐਸੀ ਬਾਣੀ ਬੋਲੀਏ ਕਿ ਸਬਸੇ ਝਗੜਾ ਹੋਏ, ਲੇਕਿਨ उससे ਝਗੜਾ ਨਾ ਕਰੇ ਜੋ ਆਪਸੇ ਤਗੜਾ ਹੋਏ। ਤੇ ਦਾਰਾ ਜੀ, ਮੈਂ ਹੁਣ ਲੋਕਡਾਊਨ ਦੇ ਵਿੱਚ ਇੱਕ ਆਈਟਮ ਬਣਾਈ ਸੀਗੀ ਕਿ ਜਦੋਂ ਨਾ police ਡੰਡੇ ਪੈਂਦੇ ਪਏ ਸੀਗੇ, ਨਾਕੇ ਲੱਗੇ ਹੋਏ ਸੀਗੇ, ਸਾਰੇ ਘਰਾਂ 'ਚ ਬੰਦ, ਬੋਰ ਹੋ ਗਈ ਜਨਤਾ, ਗਾਡਰ ਦੇ ਪੱਖੇ ਦੇਖ ਦੇਖ ਕੇ ਹੀ, ਨਿਆਣੇ ਉਹੀ ਜਨਾਨੀ ਦੀ ਆਵਾਜ਼ ਸ਼ਕਲਾਂ ਦੇਖ ਕੇ ਬੋਰ ਹੋ ਗਏ। ਜਨਾਨੀ ਕਹਿੰਦੀ ਯਾਰ ਘੁੰਮਿਆ, ਉਹ ਕਹਿੰਦਾ ਤੂੰ ਘੁੰਮਿਆ, ਘਰੇ ਲੜਾਈਆਂ ਹੋ ਰਹੀਆਂ ਸੀਗੀਆਂ। ਤੇ ਉੱਥੇ ਮੈਂ ਵੀ ਸੋਚਿਆ, ਮੈਂ ਕਿਹਾ ਯਾਰ ਮੈਂ ਰਮਾਇਣ ਲਾ ਲਈ, ਰਮਾਇਣ ਆਉਂਦੀ ਪਈ ਸੀ ਦੂਰਦਰਸ਼ਨ ਦੀ। ਇੱਕ ਟਾਈਮ ਸੀਗਾ ਜਦੋਂ 80s ਦੇ ਵਿੱਚ ਰਮਾਇਣ ਆਈ ਤੇ ਗਲੀਆਂ ਸੁੰਨੀਆਂ ਹੋ ਗਈਆਂ ਸੀ। ਹੁਣ ਦੁਬਾਰਾ ਗਲੀਆਂ ਸੁੰਨੀਆਂ ਹੋ ਗਈਆਂ, ਫਿਰ ਰਮਾਇਣ ਲੱਗ ਗਈ। ਵਕਤ ਦੁਬਾਰਾ ਘੁੰਮਦਾ। ਫੈਸ਼ਨ ਕਹਿੰਦੇ ਕਦੇ ਕੋਈ ਨਵਾਂ ਨਹੀਂ, ਉਹੀ ਮੁੜ ਕੇ ਦੁਬਾਰਾ ਪੁਰਾਣਾ ਆ ਜਾਂਦਾ। ਤੇ ਉਹੀ ਟਾਈਮ ਦੁਬਾਰਾ ਆਇਆ, ਮੈਨੂੰ ਇਦਾਂ ਲੱਗਾ ਸੀ। ਫਿਲਮ ਵੀ ਬਣਾਈ ਸੀ ਇੱਕ, ਨੈੱਟ ਤੇ ਤੁਸੀਂ ਜਾ ਕੇ ਦੇਖੋ ਰਮਾਇਣ, FTC short listed ਵੀ ਹੋਈ ਸੀਗੀ ਰਮਾਇਣ, ਤੇ ਉਹ 3 ਮਿੰਟ ਦੀ ਫਿਲਮ ਸੀਗੀ। ਤੇ ਉਹਦੇ 'ਚ ਮੈਂ ਜਦੋਂ ਬਾਹਰ ਗਿਆ ਤੇ ਮੈਂ ਕਿਹਾ ਚਲੋ ਘੁੰਮ ਕੇ ਆਉਂਦੇ ਆ, ਮਾੜਾ ਜਿਹਾ ਡਰ ਵੀ ਸੀਗਾ ਵੀ police ਦੇ ਡੰਡੇ ਨਾ ਪੈਣ। ਮੈਂ ਜਾ ਰਿਹਾ, ਇਹਨਾਂ ਨੂੰ ਆਕਾਸ਼ਵਾਣੀ ਹੋਈ, ਦਾਰਾ ਜੀ ਆਪਣੇ ਹਨੂਮਾਨ ਵੀ ਬਣੇ ਸੀਗੇ ਤੇ ਉਹਨਾਂ ਦੀ ਆਵਾਜ਼ ਆਈ, ਕਹਿੰਦੇ ਹੇ ਆਰਯ ਪੁੱਤਰ। ਮੈਂ ਕਿਹਾ ਹੈਂ, ਇਹ ਕਿੱਧਰੋਂ ਆਵਾਜ਼ ਆ ਰਹੀ? भाई तुम जिस मार्ग पर जाने की सोच रहे हो वहां पर कुछ सजग प्रहरी अस्त्र शस्त्र से सुसज्जित खड़े हैं, इसीलिए इस विचार को त्याग दो और मन की व्याकुलता पर संयम करो और घर में ही विश्राम करो। ਮੈਂ ਕਿਹਾ ਇਹ ਭਾਜੀ ਹਨੂਮਾਨ ਜੀ ਦੀ ਆਵਾਜ਼ ਹੈ ਕਿ ਦਾਰਾ ਜੀ ਦੀ? ਉੱਲੂ ਕੇ ਪੱਠੇ, ਦਾਰਾ ਕੀ? ਮੈਂ ਕਿਹਾ ਹਾਂਜੀ ਹਾਂਜੀ ਦਾਰਾ ਜੀ ਤੁਸੀਂ। ਮੈਂ ਕਿਹਾ ਮੈਂ ਤੁਹਾਡਾ ਬੜਾ ਫੈਨ ਆ। ਉਹ ਤਾਂ ਠੀਕ ਹੈ, ਲੇਕਿਨ ਤੁਹਾਡਾ ਮੁਖ ਲੰਗੋਟ ਕਹਾਂ ਹੈ? ਮੈਂ ਕਿਹਾ ਮੁਖ ਲੰਗੋਟ? ਉੱਲੂ ਕੇ ਪੱਠੇ, ਮਾਸਕ। ਮੈਂ ਕਿਹਾ ਭਾਜੀ ਉਹ ਤਾਂ ਬਾਹਰ ਲੋੜ ਪੈਂਦੀ, ਘਰੇ ਥੋੜੀ ਪੈਂਦੀ ਆ, ਚੱਲ ਘਰ ਚੱਲ ਫਿਰ। ਮੈਂ ਕਿਹਾ, ਮੈਂ ਘਰੇ ਵੜ ਗਿਆ। ਸੋ ਦਾਰਾ ਜੀ ਦੇ ਚਰਨਾਂ ਨੂੰ ਸਮਰਪਿਤ ਹੈ। ਤੇ ਮੈਂ ਜਿਵੇਂ ਤੁਸੀਂ ਹੱਸ ਰਹੇ ਹੋ, ਦੇਖੋ ਮੈਂ ਕਿੱਡਾ ਵਡਭਾਗਾ ਆ। ਨਹੀਂ ਤਾਂ ਮਿਮਿਕਰੀ ਮਜ਼ਾਕ ਵਾਲੀ ਗੱਲ ਮੰਨੀ ਜਾਂਦੀ, ਬਟ ਮੈਂ ਜਿਨ੍ਹਾਂ ਦੀ ਵੀ ਕਰਦਾ ਉਹ ਬੰਦੇ ਮੈਨੂੰ ਪਿਆਰ ਕਰਦੇ ਆ, ਉਹਨਾਂ ਦੀ ਫੈਮਿਲੀ ਵੀ ਮੈਨੂੰ ਪਿਆਰ ਕਰਦੀ ਹੈ। ਇਸੇ ਕਰਕੇ ਮੈਂ ਉਹਨਾਂ ਨੂੰ ਕਿੰਨਾ ਪਿਆਰ ਕਰਦਾ, ਉਹ ਸਿਰਫ ਲੋਕੀ ਮਜ਼ਾਕ ਤੱਕ ਤਾਂ ਨਾ ਲੈ ਜਾਣ, ਉਹ ਇੱਕ ਭਾਵਨਾ ਹੈ ਜਿਵੇਂ ਬੱਚਾ ਮਾਂ ਦੀ ਨਕਲ ਕਰਦਾ, ਮਾਂ ਮਾਂ। ਹੁਣ ਬੱਚਾ ਜਵਾਨ ਹੋ ਗਿਆ ਤੇ ਉਹਨੇ ਆਪਣੇ ਪਿਓ ਵਾਸਤੇ, ਜਿਹੜਾ ਉਹਦਾ ਇੱਕ ਰੂਹਾਨੀ ਪਿਓ ਦਾਰਾ, ਉਹਦੇ ਵਾਸਤੇ ਗਾਣਾ ਕੱਢਿਆ ਦਾਰਾ ਸਿੰਘ ਜਿਮ ਦੇ ਵਿੱਚੋਂ, ਜਿਹਨੂੰ ਤੁਸੀਂ ਪ੍ਰਮੋਟ ਕਰ ਰਹੇ ਹੋ। Thank you so much. ਤੇ ਤੁਸੀਂ ਪਲੀਜ਼ ਸੁਣੋ ਤੇ ਦੁਨੀਆ 'ਚ ਜਿਹੜਾ ਵੀ ਬੰਦਾ ਕਹਿੰਦੇ ਜਿਮ ਜਾਣ ਬਾਰੇ ਸੋਚ ਰਿਹਾ, ਕਿਉਂਕਿ ਹਰ ਇੱਕ ਦੀ ਐਡਮਿਸ਼ਨ ਹੁੰਦੀ ਭਾਵੇਂ ਜਾਵੇ ਨਾ ਜਾਵੇ, ਠੀਕ ਹੈ। ਤੇ ਭਲਵਾਨ ਹਰ ਪਿਓ ਚਾਹੁੰਦਾ ਮੇਰਾ ਮੁੰਡਾ ਕੁਝ ਵੀ ਬਣੇ, ਭਲਵਾਨ ਜ਼ਰੂਰ ਬਣੇ। ਸਾਡੇ ਪੰਜਾਬੀਆਂ ਦੀ ਵੈਸੇ ਵੀ ਆਦਤ ਹੁੰਦੀ ਹੈ ਨਾ, ਜਦੋਂ ਲੜਾਈ ਲੜੂਈ ਰੋਡ ਤੇ ਹੋ ਜਾਂਦੀ ਆ, ਉਹ ਕਹਿੰਦਾ ਹੱਥ ਲਾ ਕੇ ਦਿਖਾ। ਕਹਿੰਦਾ ਹੈ, ਕਹਿੰਦਾ ਲਾ ਤਾ। ਕਹਿੰਦਾ ਹੱਥ ਕਿੱਦਾਂ ਲਾਇਆ? ਉਹ ਬਹਾਨਾ ਚਾਹੀਦਾ ਹੁੰਦਾ ਲੜਨ ਨੂੰ। ਤੇ ਇਸੇ ਕਰਕੇ ਜੇ ਕਹਿੰਦੇ ਜਿਹੜੇ ਡੌਲਿਆਂ ਤੇ ਗੋਡਿਆਂ 'ਚ ਜਿਹਦੇ ਦਮ ਹੈ, ਉਹ ਬੰਦਾ ਕੋਈ ਵੀ ਹਰ ਮੈਦਾਨ ਫਤਿਹ ਆ, ਉਹ ਕਦੇ ਮਾਰ ਨਹੀਂ ਖਾ ਸਕਦਾ। ਇਸੇ ਕਰਕੇ ਮੈਂ ਮੰਨਦਾ ਕਿ ਸਿਹਤ ਸਭ ਤੋਂ ਪਹਿਲਾਂ ਆ, ਸਿਹਤ ਨੂੰ ਸਾਂਭੋ, ਦੁਨੀਆ ਜੋ ਵੀ ਤੁਹਾਡੇ ਸੁਪਨੇ ਆ ਪੂਰੇ ਹੋ ਜਾਣਗੇ ਜੇ ਤੁਹਾਡੇ ਸਰੀਰ 'ਚ ਜਾਨ ਹੈ।
ਫਿਟ ਰਹੋ ਤੇ ਦਾਰਾ ਸਿੰਘ ਜਿਮ ਦੇ ਵਿੱਚੋਂ ਗਾਣਾ ਨੂੰ ਸੁਣੋ ਤੇ ਸ਼ੇਅਰ ਕਰੋ। ਬਸ ਜੀ, ਇਹ ਬੇਨਤੀ ਹੈ।
ਜੀ ਬਿਲਕੁਲ, ਇਹ ਸੀਗੇ ਸਾਡੇ ਨਾਲ ਜਸਵੰਤ ਰਾਠੌਰ ਜੀ। ਜਿਵੇਂ ਕਿ ਅੱਜ ਇਹ nangal ਪਹੁੰਚੇ ਨੇ ਤੇ ਗਾਣੇ ਦੀ ਜੋ ਪ੍ਰਮੋਸ਼ਨ ਕਰ ਰਹੇ ਨੇ ਤੇ ਸਾਡੇ ਨਾਲ ਵਿਸ਼ੇਸ਼ ਪੰਜਾਬ ਟੀਵੀ ਉੱਤੇ ਇਹਨਾਂ ਨੇ ਗੱਲਬਾਤ ਕੀਤੀ ਤੇ ਅਸੀਂ ਵੀ ਇਹਨਾਂ ਦੇ ਜੋ ਗਾਣੇ ਦੇ ਬੋਲ ਹੈ ਤੇ ਜੋ ਇਹਨਾਂ ਦਾ ਐਕਸਪੀਰੀਅੰਸ ਹੈ ਲਾਈਫ ਦਾ ਜਾਂ ਕਿਸਾਨੀ ਮੁੱਦੇ ਨੂੰ ਲੈ ਕੇ ਸਾਰੀ ਗੱਲਬਾਤ ਕੀਤੀ ਹੈ ਤੇ ਇਹਨਾਂ ਦਾ ਜੋ ਗਾਣਾ ਆ ਚੁੱਕਿਆ ਉਸ ਨੂੰ ਦੇਖਣਾ ਜ਼ਰੂਰ ਹੈ ਤੇ ਉਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਪੋਰਟ ਕਰੋ। ਫਿਲਹਾਲ ਆਪਣੇ ਸਾਥੀ ਅਵਿਨਾਸ਼ ਦੇ ਨਾਲ rakeshrana, Punjab TV, nangal.